SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਕੁਝ ਬੇਨਤੀਆਂ ਅੱਜ ਸਾਂਝੀਆਂ ਕਰਾਂਗੇ ਰੱਖੜੀ ਤੇ, ਔਰ ਕੁਝ ਸ਼ੰਕੇ ਜਿਹੜੇ ਨੇ ਉਹ ਵੀ ਨਿਵਰਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ, ਗੁਰੂ ਕਿਰਪਾ ਸਦਕਾ ਜਿੰਨੀ ਕੁ ਗੁਰੂ ਨੇ ਸੁਮੱਤ ਦਿੱਤੀ। ਰੱਖੜੀ ਵਾਲੇ ਦਿਨ ਗੁਰੂਘਰ ਇਹ 2 ਚੀਜਾਂ ਜ਼ਰੂਰ ਦਿਓ, ਫਿਰ ਵੇਖਿਓ ਚਮਤਕਾਰ, ਰੁਕੇ ਹੋਏ ਕੰਮ ਚੱਲ ਪੈਣੇ ਨੇ। ਭਰਾ ਜੋ ਮੰਗੋਗੇ ਹਰ ਇੱਛਾ ਪੂਰੀ ਹੋਏਗੀ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਰੱਖੜੀ ਵਾਲੇ ਦਿਨ ਇੱਕ ਤਿਉਹਾਰ ਹੈ ਜਿਹਨੂੰ ਮਨਾਇਆ ਜਾਂਦਾ ਹੈ। ਇਹ ਭੈਣ ਤੇ ਭਰਾ ਦਾ ਤਿਉਹਾਰ ਹੈ। ਇੱਕ ਭਾਈ ਦੂਜ ਹੈ, ਉਹ ਵੀ ਭੈਣ ਤੇ ਭਰਾ ਦਾ ਤਿਉਹਾਰ ਹੈ। ਦੁਸਹਿਰਾ ਵੀ ਮਨਾਇਆ ਜਾਂਦਾ ਹੈ, ਉਹ ਵੀ ਭੈਣ ਤੇ ਭਰਾ ਦਾ ਤਿਉਹਾਰ ਹੈ। ਜੌਂ ਟੰਗੇ ਜਾਂਦੇ ਨੇ, ਉਹ ਤੁਸੀਂ ਵੇਖਿਆ ਹੀ ਹੈ ਸਾਰਾ ਸਿਸਟਮ ਜਿਹੜਾ ਆਪਾਂ ਅਲੱਗ-ਅਲੱਗ ਤਰ੍ਹਾਂ ਦਾ ਵੇਖਦੇ ਹਾਂ। ਇਹ ਜਿਹੜੇ ਤਿੰਨ ਚਾਰ ਤਿਉਹਾਰ ਨੇ, ਇਹ ਭੈਣ ਤੇ ਭਰਾ ਦੇ ਤਿਉਹਾਰ ਮੰਨੇ ਜਾਂਦੇ ਨੇ, ਪਿਆਰ ਦੇ ਤਿਉਹਾਰ ਮੰਨੇ ਜਾਂਦੇ ਨੇ। ਸੋ ਸਾਧ ਸੰਗਤ, ਮੈਂ ਆਪ ਜੀ ਨਾਲ ਤਾਂ ਕਰਕੇ ਇਹ ਬੇਨਤੀਆਂ ਸਾਂਝੀਆਂ ਕਰ ਰਿਹਾ ਗੁਰੂ ਕਿਰਪਾ ਸਦਕਾ, ਕਿਉਂਕਿ ਇਹਨਾਂ ਤਿਉਹਾਰਾਂ ਦਾ ਜਿਹੜਾ ਇੱਕ ਮਤਲਬ ਹੈ ਉਹ ਹੈ ਪਿਆਰ। ਇਹਨਾਂ ਤਿਉਹਾਰਾਂ ਦਾ ਇੱਕ ਮਤਲਬ ਹੈ ਉਹ ਹੈ ਭੈਣ ਤੇ ਭਰਾ ਦਾ ਇੱਕ ਰਿਸ਼ਤਾ। ਇਹ ਕਿਉਂ ਮਨਾਏ ਜਾਂਦੇ ਨੇ ਸਾਨੂੰ ਇਹਦੇ ਬਾਰੇ ਨਹੀਂ ਪਤਾ। ਇਹਨਾਂ ਤਿਉਹਾਰਾਂ ਦੀ ਮਹੱਤਤਾ ਕੀ ਹੈ ਅਸੀਂ ਕਦੇ ਜਾਣਨ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਅਸੀਂ ਕਦੇ ਨਹੀਂ ਜਾਣਿਆ ਕਿ ਇਹ ਤਿਉਹਾਰ ਕੀ ਨੇ। ਅਸੀਂ ਕਦੇ ਇਸ ਗੱਲ ਤੇ ਜ਼ੋਰ ਦਿੱਤਾ ਹੀ ਨਹੀਂ ਵੀ ਅਸਲ 'ਚ ਇਹ ਚੀਜ਼ ਕੀ ਹੈ। ਗੁਰਮੁਖ ਪਿਆਰਿਓ, ਜਿਵੇਂ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਦੇ ਹਾਂ ਕਿ 15 ਅਗਸਤ 1947 ਜਦੋਂ ਦੇਸ਼ ਆਜ਼ਾਦ ਹੋਇਆ, ਅਸਲ ਦੇ ਵਿੱਚ ਦੇਸ਼ ਆਜ਼ਾਦ ਨਹੀਂ ਹੋਇਆ, ਦੇਸ਼ ਗੁਲਾਮ ਬਣ ਗਿਆ। ਦੇਸ਼ ਦਾ ਉਜਾੜਾ ਹੋਇਆ, ਦੇਸ਼ ਦੇ ਲੋਕ ਸਰਕਾਰਾਂ ਦੀ ਕਠਪੁਤਲੀ ਬਣ ਕੇ ਰਹਿ ਗਏ। ਸਾਧ ਸੰਗਤ, ਦੇਸ਼ ਦੀ ਕਠਪੁਤਲੀ ਬਣੀ ਸਾਡੀ ਜਨਤਾ ਤੇ ਇਹਨਾਂ ਲੋਕਾਂ ਦੀ, ਰਾਜਨੀਤਿਕ ਲੋਕਾਂ ਦੀ। 1947 ਦੇ ਵਿੱਚ ਉਜਾੜਾ ਹੋਇਆ। ਮੈਂ ਤਾਂ ਕਰਕੇ ਬੇਨਤੀ ਕਰਦੇ ਵੀ ਅੱਜ 15 ਅਗਸਤ ਮਨਾਈ ਜਾਂਦੀ ਹੈ। ਕਹਿੰਦੇ ਨੇ 69 ਸਾਲ, ਖਿਮਾ ਕਰਿਓ, 79 ਸਾਲ ਸਾਨੂੰ ਹੋ ਗਏ ਨੇ ਆਜ਼ਾਦ ਹੋਇਆਂ। ਮੈਂ ਕਹਿੰਦਾ ਆਜ਼ਾਦ ਨਹੀਂ, ਅਸੀਂ ਉਜੜੇ ਸੀ।
ਸਾਨੂੰ ਉਜਾੜਿਆ ਗਿਆ। ਜਿਹੜੇ ਇੱਧਰ ਸੀ ਉਹਨਾਂ ਨੂੰ ਉੱਧਰ ਭੇਜਿਆ ਗਿਆ ਤੇ ਜਿਹੜੇ ਉੱਧਰ ਸੀ ਉਹਨਾਂ ਨੂੰ ਇੱਧਰ, ਜ਼ਬਰਦਸਤੀ ਮੁਲਕ ਬਦਲਾਏ ਗਏ, ਨਸਲਕੁਸ਼ੀ ਕੀਤੀ ਗਈ, ਸਾਨੂੰ ਕੱਟਿਆ ਵੱਢਿਆ ਗਿਆ, ਭੈਣਾਂ ਦੀਆਂ ਇੱਜ਼ਤਾਂ ਤਾਰ-ਤਾਰ ਹੋਈਆਂ, ਲੁੱਟੀਆਂ ਗਈਆਂ ਤੇ ਲੋਕਾਂ ਦੇ ਕਤਲ ਕੀਤੇ ਗਏ, ਕਤਲੋ ਗਾਰਤ ਮਚਾ ਦਿੱਤੀ ਗਈ। ਸਿੱਖਾਂ, ਹਿੰਦੂਆਂ ਤੇ ਮੁਸਲਮਾਨ ਭਰਾਵਾਂ ਨੂੰ ਆਪਸ ਦੇ ਵਿੱਚ ਲੜਾਇਆ ਗਿਆ, ਆਪਸ ਦੇ ਵਿੱਚ ਉਹਨਾਂ ਦਾ ਕਤਲੋ ਗਾਰਤ ਕਰਵਾਇਆ ਗਿਆ। ਇੱਕ ਬਹੁਤ ਵੱਡੀ ਸਾਜ਼ਿਸ਼ ਦੇ ਨਾਲ ਇਹ ਘਟਨਾ ਵਾਪਰੀ, ਬਹੁਤ ਵੱਡੀ ਸਾਜ਼ਿਸ਼ ਦੇ ਨਾਲ ਇਹ ਸਭ ਕੁਝ ਹੋਇਆ। ਗੁਰਮੁਖ ਪਿਆਰਿਓ, ਇੱਕ ਬਹੁਤ ਵੱਡੀ ਸਾਜ਼ਿਸ਼ ਹੋਈ। ਚਲੋ ਖੈਰ, ਇੱਕ ਸਮਾਂ ਸੀ ਜੋ ਗੁਜ਼ਰਿਆ, ਉਹ ਸਮੇਂ ਨੂੰ ਆਪਾਂ ਵਾਪਸ ਨਹੀਂ ਲਿਆ ਸਕਦੇ। ਸਰਕਾਰਾਂ ਦੀ, ਕੁਝ ਪੋਲੀਟਿਕਸ ਲੋਕਾਂ ਦੀ ਨਾਕਾਮੀ ਦੇ ਕਾਰਨ ਸਾਨੂੰ ਇੰਨੇ ਤਸ਼ੱਦਦ ਜਿਹੜੇ ਸੀ ਉਹ ਝੱਲਣੇ ਪਏ। ਸੋ ਗੁਰਮੁਖ ਪਿਆਰਿਓ, ਅੱਜ ਕੇ ਸਾਡਾ ਦੇਸ਼ ਆਜ਼ਾਦ ਹੋ ਗਿਆ। ਆਜ਼ਾਦੀ ਸਾਨੂੰ ਜਿਹੜੀ ਹੈ ਉਹ ਅੰਗਰੇਜ਼ਾਂ ਤੋਂ ਮਿਲੀ ਸੀ ਤੇ ਜੋ ਚੈਨਲਾਂ ਤੇ ਪ੍ਰਚਾਰ ਕੀਤਾ ਜਾਂਦਾ ਹੈ ਉਹ ਜਿਹੜਾ ਹੈ ਉਹ ਪਾਕਿਸਤਾਨ ਦੇ ਨਾਲ ਨਫ਼ਰਤ ਦਾ ਕੀਤਾ ਜਾਂਦਾ ਹੈਗਾ ਤੇ ਸਾਡਾ ਹੀ ਹੈ। ਸਾਧ ਸੰਗਤ, ਪਾਕਿਸਤਾਨ ਅਲੱਗ ਹੋਇਆ, ਪੰਜਾਬ ਦੇ ਵਿੱਚ ਹੋਇਆ, ਇਹ ਲਹਿੰਦਾ ਕੀ ਤੇ ਚੜ੍ਹਦਾ ਕੀ। ਸਾਧ ਸੰਗਤ, ਇੱਕ ਗੱਲ ਯਾਦ ਰੱਖਿਓ ਵੀ ਪਾਕਿਸਤਾਨ ਐਡੀ ਵੱਡੀ ਮਾਰ ਨਹੀਂ ਰੱਖਦਾ ਕਿ ਉਹ ਸਾਨੂੰ ਫਤਿਹ ਕਰ ਲੇ। ਜੇ ਅਸੀਂ ਚਾਹੀਏ ਤੇ ਅਸੀਂ ਪਾਕਿਸਤਾਨ ਨੂੰ ਫਤਿਹ ਕਰ ਸਕਦੇ ਹਾਂ। ਤੇ ਮੈਂ ਇੱਕ ਬੇਨਤੀ ਜ਼ਰੂਰ ਕਰਦਾ, ਜੇ ਬਾਰਡਰ ਵਿੱਚੋਂ ਚੱਕ ਦਿੱਤਾ ਜਾਏ, ਜ਼ੀਰੋ ਲਾਈਨ ਖੋਲ੍ਹ ਦਿੱਤੀ ਜਾਏ ਤੇ ਅਸੀਂ ਇੱਕ ਹੋ ਜਾਵਾਂਗੇ, ਸਾਡੇ ਵਿੱਚ ਵੈਰ ਵਿਰੋਧ ਕੋਈ ਰਹਿਣਾ ਹੀ ਨਹੀਂ। ਤੇ ਇੱਕ ਗੱਲ ਹੋਰ ਬੜੀ ਮਸ਼ਹੂਰ ਕੀਤੀ ਜਾਂਦੀ ਹੈ ਵੀ ਜੇਕਰ ਬਾਰਡਰ ਖੋਲ੍ਹ ਦਿੱਤਾ ਜਾਏ ਤਾਂ ਅਸੀਂ ਆਪਣਾ ਵਪਾਰ ਜਿਹੜਾ ਹੈ ਉੱਧਰ ਜਾ ਕੇ ਕਰ ਸਕਦੇ ਹਾਂ। ਤੇ ਮੈਂ ਕਹਿੰਦਾ ਵੀ ਇਸ ਮੰਗ ਤੇ ਜ਼ੋਰ ਦਿੱਤਾ ਜਾ ਰਿਹਾ ਪਰ ਸਰਕਾਰ ਵੱਲੋਂ ਸੁਣ ਕੇ ਵੀ ਅਣਸੁਣਿਆ ਕੀਤਾ ਜਾ ਰਿਹਾ। ਚਲੋ ਕੋਈ ਸਮਾਂ ਆਵੇ ਕਿ ਇਹ ਲਾਈਨਾਂ ਚੱਕੀਆਂ ਜਾਣ, ਇਹ ਜ਼ੀਰੋ ਲਾਈਨ ਖਤਮ ਹੋ ਜੇ ਤੇ ਅਸੀਂ ਸਭ ਤੋਂ ਵੱਡੀ ਸਾਡੀ ਜਿਹੜੀ ਕਮਜ਼ੋਰੀ ਹੈ ਉਹ ਗੁਰੂ ਨਾਨਕ ਸਾਹਿਬ ਦੇ ਧਾਮ ਨੇ, ਜਿਨ੍ਹਾਂ ਦੇ ਅਸੀਂ ਖੁੱਲ੍ਹੇ ਦੀਦਾਰੇ ਕਰ ਸਕੀਏ, ਜਿਹੜੇ 1947 ਦੇ ਵਿੱਚ ਸਾਡੇ ਤੋਂ ਵਿਛੜ ਗਏ ਨੇ। ਚਲੋ ਸਤਿਗੁਰੂ ਇਹੋ ਜਿਹਾ ਸਮਾਂ ਜ਼ਰੂਰ ਲਿਆਉਣ। ਮੈਂ ਜਿਹੜੀ ਬੇਨਤੀ ਕਰ ਰਿਹਾ ਸੀ ਆਪਣੇ ਵਿਸ਼ੇ ਤੇ ਉੱਥੇ ਹੀ ਆਈਏ ਕਿ ਇਹ ਇੱਕ ਭੈਣ ਤੇ ਭਰਾ ਦਾ ਤਿਉਹਾਰ ਹੈ। ਇਹ ਤਿਉਹਾਰਾਂ ਦਾ ਮਤਲਬ ਕੀ ਹੈ ਸਾਨੂੰ ਨਹੀਂ ਪਤਾ, ਅਸੀਂ ਵੇਖੋ ਵੇਖੀ ਕਰੀ ਜਾਂਦੇ ਹਾਂ। ਜਿਵੇਂ ਸਾਨੂੰ ਦੇਸ਼ ਦੀ ਵੰਡ ਦਾ ਮਤਲਬ ਨਹੀਂ ਸਮਝ, ਅਸੀਂ ਕਹਿੰਦੇ ਵੀ ਆਜ਼ਾਦੀ ਮਿਲ ਗਈ, 15 ਅਗਸਤ ਨੂੰ ਦੇਸ਼ ਆਜ਼ਾਦ ਹੋ ਗਿਆ, ਦੇਖੋ ਦੇਖੀ ਅਸੀਂ ਆਜ਼ਾਦੀ ਦਾ ਜਸ਼ਨ ਮਨਾਈ ਜਾਂਦੇ ਹਾਂ। ਪਰ ਪਿਆਰਿਓ, ਇਹ ਗੱਲ ਤਾਂ ਕਰਨੀ ਪੈ ਗਈ ਕਿ ਵੇਖੋ ਵੇਖੀ ਅਸੀਂ ਚੱਲੇ ਹੋਏ ਹਾਂ। ਔਰ ਇਹ ਬੇਨਤੀ ਮੈਂ ਆਪ ਜੀ ਨਾਲ ਸਾਂਝੀ ਕਰਦਾ ਪਿਆਰਿਓ, ਕਿਸੇ ਨੂੰ ਨਹੀਂ ਪਤਾ ਵੀ ਅਸਲ ਮਕਸਦ ਕੀ ਹੈ, ਅਸਲ ਮਾਇਨੇ ਕੀ ਨੇ ਇਹ ਚੀਜ਼ਾਂ ਦੇ। ਪਰ ਇੱਕ ਬੇਨਤੀ ਜ਼ਰੂਰ ਸਮਝਿਓ, ਤਿਉਹਾਰ ਮਨਾਓ, ਬਿਲਕੁਲ ਮਨਾਓ, ਪਰ ਪਿਆਰਿਓ ਉਹਨੂੰ ਤਿਉਹਾਰਾਂ ਦੀ ਜਿਹੜੀ ਖੁਸ਼ੀ ਹੈ ਨਾ ਉਹਨੂੰ ਹੋਰ ਦੁੱਗਣੀ ਕਰੋ, ਬਲਕਿ ਆਪਣੇ ਆਪ ਦੇ ਵਿੱਚ ਦੁੱਗਣੀ ਕਰੋ।
ਸਾਧ ਸੰਗਤ, ਗੁਰੂ ਘਰਾਂ ਦੇ ਵਿੱਚ ਸੇਵਾ ਕਰੋ, ਮੱਥਾ ਟੇਕੋ। ਇੱਕ ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ ਤੇ ਉਹ ਗੁਰੂ ਘਰ ਜਾਵੇ ਆਪਣੇ ਭਰਾ ਨੂੰ ਨਾਲ ਲੈ ਕੇ, ਦੋਨੇ ਭੈਣ ਭਰਾ ਮੱਥਾ ਟੇਕਣ, ਸੇਵਾ ਕਰਨ ਤੇ ਇੱਕ ਗੱਲ ਦਾ ਪ੍ਰਣ ਜ਼ਰੂਰ ਲੈਣ ਇੱਕ ਦੂਜੇ ਤੋਂ ਵੀ ਅਸੀਂ ਆਪਣੇ ਰਿਸ਼ਤਿਆਂ ਦੇ ਵਿੱਚ ਕਦੇ ਤੇੜ ਨਹੀਂ ਆਉਣ ਦਿਆਂਗੇ, ਕਿਸੇ ਕਾਰਨਾਂ ਕਰਕੇ, ਕੁਝ ਗੱਲਾਂ ਕਰਕੇ। ਇਹ ਪਿਆਰ ਹਮੇਸ਼ਾ ਲਈ ਐਵੇਂ ਬਣਾ ਕੇ ਰੱਖਾਂਗੇ। ਗੁਰੂ ਨੂੰ ਅਰਦਾਸ ਕੀਤੀ ਜਾਵੇ, ਸਤਿਗੁਰੂ ਇਹ ਪਿਆਰ ਭੈਣ ਭਰਾਵਾਂ ਦਾ ਸਾਡਾ ਇਸੇ ਤਰ੍ਹਾਂ ਬਣਿਆ ਰਵੇ ਤੇ ਅਸੀਂ ਇਸ ਨੂੰ ਐਵੇਂ ਹੀ ਰੱਖਣਾ ਚਾਹੁੰਦੇ ਹਾਂ। ਜੇ ਤੁਸੀਂ ਵਰ ਦਿਓਗੇ, ਬਖਸ਼ਿਸ਼ ਕਰੋਗੇ ਤਾਂ ਇਹ ਐਵੇਂ ਹੀ ਰਹੇਗਾ। ਭਰੋਸੇ ਦੀ ਦਾਤ ਸਾਨੂੰ ਬਖਸ਼ਿਓ, ਪਿਆਰ ਦਾ ਇੱਕ ਮਜ਼ਬੂਤ ਫਲਸਫਾ ਸਾਨੂੰ ਬਖਸ਼ਿਓ ਸਤਿਗੁਰੂ, ਸੇਵਾ ਸਿਮਰਨ ਦੀ ਦਾਤ ਬਖਸ਼ਿਓ, ਆਪਣੇ ਚਰਨਾਂ ਦਾ ਆਸਰਾ ਬਖਸ਼ਿਓ, ਅਸੀਂ ਕਦੇ ਤੋਂ ਮੁਨਕਰ ਨਾ ਹੋਈਏ। ਸਤਿਗੁਰੂ ਆਪਣੇ ਬੱਚੇ ਜਾਣ ਕੇ ਸਾਡੀ ਝੋਲੀ ਦੇ ਵਿੱਚ ਇਹ ਦਾਤ ਪਾ ਦਿਓ, ਸਾਡੇ ਤੋਂ ਸੇਵਾ ਲੈਂਦੇ ਰਹੋ, ਕਦੇ ਅਸੀਂ ਤੁਹਾਡੇ ਤੋਂ ਬਾਹਰ ਨਾ ਜਾਈਏ। ਫਿਰ ਮੈਂ ਕਹਿੰਦਾ ਵੀ ਜੋ ਕੁਝ ਮੰਗੋਗੇ ਗੁਰੂ ਤੋਂ ਤੁਹਾਨੂੰ ਜ਼ਰੂਰ ਮਿਲੇਗਾ। ਜਦੋਂ ਅਸੀਂ ਉਹਦਾ ਵਿਸ਼ਵਾਸ ਜਿੱਤ ਲਿਆ, ਅਸੀਂ ਉਹਨੂੰ ਪਾਉਣ ਦੇ ਵਿੱਚ ਕਾਮਯਾਬ ਹੋ ਗਏ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਜਿੱਤਣ ਦੇ ਵਿੱਚ ਕਾਮਯਾਬ ਹੋ ਗਏ, ਉਹਦਾ ਵਿਸ਼ਵਾਸ ਜਿੱਤ ਲਿਆ, ਤੇ ਪਿਆਰਿਓ ਫਿਰ ਜੋ ਮਰਜ਼ੀ ਮੰਗ ਲਿਓ। ਅਸੀਂ ਬਣੀਏ ਉਹੋ ਜਿਹੇ ਬਣੀਏ ਵੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਤੇ ਸਾਨੂੰ ਇਹੋ ਜਿਹੀ ਸਮੱਤ ਬਖਸ਼ਿਸ਼ ਕਰਨ, ਅਸੀਂ ਇਹੋ ਜਿਹੀ ਸਮੱਤ ਦੇ ਜਿਹੜਾ ਹੈ ਉਹ ਧਾਰਨੀ ਹੋਈਏ, ਐਸੀ ਮੱਤ ਜਿਹੜੀ ਹੈ ਉਹ ਸਾਡੀ ਹੋ ਜਾਵੇ, ਇਹੋ ਜਿਹੀ ਮੱਤ ਦੇ ਅਸੀਂ ਧਾਰਨੀ ਬਣ ਜਾਈਏ ਸਾਧ ਸੰਗਤ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਰੱਖੜੀ ਵਾਲਾ ਤਿਉਹਾਰ ਹੈ, ਅਸੀਂ ਮਨਾਈਏ ਜੀ ਸਦਕੇ, ਭੈਣ ਤੇ ਭਰਾਵਾਂ ਦਾ ਇਹ ਤਿਉਹਾਰ ਹੈ, ਪਰ ਭਾਈ ਨੂੰ ਚਾਹੀਦਾ ਕਿ ਨਸ਼ੇ ਛੱਡੇ, ਦਸਤਾਰ ਸਜਾਵੇ ਔਰ ਸਹੀ ਸੰਗਤ ਦੇ ਵਿੱਚ ਵਿਚਰੇ, ਤੇ ਜੋ ਭੈਣ ਹੈ ਉਹ ਸਿਰ ਤੇ ਚੁੰਨੀ ਰੱਖੇ। ਤੇ ਇਹ ਭੈਣ ਭਰਾਵਾਂ ਵਾਲੇ ਜਿਹੜੇ ਫਰਜ਼ ਨੇ ਇੱਕ ਦੂਜੇ ਪ੍ਰਤੀ, ਉਹਨਾਂ ਨੂੰ ਅਹਿਸਾਸ ਕਰਾਓ, ਉਹਨਾਂ ਨੂੰ ਦੱਸੋ ਅੱਜ ਦੇ ਸਮੇਂ ਦੀ ਜੋ ਪੂਰਜੋਰ ਲੋੜ ਹੈ। ਤੇ ਪਿਆਰਿਓ, ਇਹ ਤਾਂ ਹੀ ਹੋ ਸਕਦਾ ਜੇ ਇੱਕ ਦੂਜੇ ਦੇ ਦਿਲਾਂ ਵਿੱਚ ਪਿਆਰ ਹੈ। ਜੇ ਗੱਲ ਮੰਨ ਕੇ ਅਸੀਂ ਰੁਕ ਜਾਈਏ ਤੇ ਸ਼ਾਇਦ ਕੁਝ ਭਲਾ ਹੋ ਜੇ, ਨਹੀਂ ਤਾਂ ਤੁਹਾਨੂੰ ਪਤਾ ਵੀ ਕੀ ਕੁਝ ਚੱਲ ਰਿਹਾ। ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਵੀ ਵੇਖਣ ਯੋਗ ਨਹੀਂ ਰਿਹਾ, ਤੇ ਸ਼ਰੇਆਮ ਉੱਥੇ ਕੀ ਕੀ ਗੱਲਾਂ ਹੋ ਰਹੀਆਂ ਨੇ, ਤੁਸੀਂ ਦੇਖਦੇ ਹੋ ਸਾਰਾ ਕੁਝ, ਤੁਹਾਡੇ ਤੋਂ ਕੁਝ ਲੁਕਿਆ ਤੇ ਹੈ ਨਹੀਂ। ਸੋ ਪਿਆਰਿਓ, ਇਹ ਅੱਜ ਦੇ ਸਮੇਂ ਦੀ ਮੁੱਖ ਮੰਗ ਹੈ, ਲੋੜ ਹੈ। ਇਹ ਘੰਟੇ 2 ਘੰਟੇ ਦਾ ਤਿਉਹਾਰ ਮਨਾ ਕੇ ਗੁੱਟ ਤੇ ਤਾਗਾ ਬੰਨ੍ਹ ਕੇ ਇੱਕ ਪਾਸੇ ਅਸੀਂ ਹੋ ਜਾਂਦੇ ਹਾਂ, ਉਹ ਆਪਦੀ ਜ਼ਿੰਦਗੀ 'ਚ ਖੁਸ਼, ਉਹ ਉੱਧਰ ਖੁਸ਼, ਸਾਲ ਜੋ ਮਰਜ਼ੀ ਹੋਈ ਜਾਵੇ, ਫਿਰ ਅਗਲੇ ਸਾਲ ਤਿਉਹਾਰ ਆਉਂਦਾ, ਫਿਰ ਅਸੀਂ ਗੁੱਟ ਤੇ ਧਾਗਾ ਬੰਨ੍ਹ ਦੇਣਾ। ਅਸੀਂ ਆਪਣੇ ਜੀਵਨ ਨੂੰ ਸੁਧਾਰੀਏ, ਇੱਕ ਦੂਜੇ ਦੇ ਜੀਵਨ ਨੂੰ ਸੁਧਾਰੀਏ, ਫਿਰ ਮਾਇਨੇ ਰੱਖੇ ਜਾਣਗੇ ਇਹਨਾਂ ਤਿਉਹਾਰਾਂ ਦੇ, ਨਹੀਂ ਫਿਰ ਇਹ ਤਾਂ ਕੱਚੇ ਪਿਆਰ ਨੇ, ਜਿਵੇਂ ਮਰਜ਼ੀ ਨਿਭਾਈ ਚੱਲੋ, ਕੋਈ ਫਾਇਦਾ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।